ਆਜੋ ਬਾਈ। ਤੋ ਦੋਸਤੋ, ਇਸ ਸਮੇਂ ਖੜੇ ਹਾਂ ਥਾਣਾ ਸ਼ਿਮਲਾਪੁਰੀ ਦੇ ਬਾਹਰ, ਜਿੱਥੇ ਕਿ ਅੱਜ ਡਾਕਟਰ ਗੁਰਿੰਦਰ ਸਿੰਘ ਨੂੰ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਨ ਦੇ ਲਈ ਲਿਜਾਇਆ ਜਾਵੇਗਾ। ਪਿਛਲੇ ਦਿਨੀ ਤੁਹਾਨੂੰ ਵੀ ਪਤਾ, ਲੰਘੇ ਦਿਨੀ ਪੀਪੀ ਸੁਖਵਿੰਦਰ ਦੇ ਪਰਿਵਾਰ ਬਾਰੇ ਕਾਫੀ ਗਲਤ ਟਿੱਪਣੀਆਂ ਉਸ ਵੱਲੋਂ ਕੀਤੀਆਂ ਗਈਆਂ ਸੀ। ਦੇਖ ਸਕਦੇ ਹੋ ਤੁਸੀਂ ਡਾਕਟਰ ਗੁਰਿੰਦਰ ਰੰਗਰੇਟਾ ਹੱਥਕੜੀਆਂ ਲਗਾ ਕੇ ਜਿਨ੍ਹਾਂ ਨੂੰ ਲਗਾਇਆ ਜਾ ਰਿਹਾ, ਗੱਲ ਕਰਨ ਦੀ ਕੋਸ਼ਿਸ਼ ਕਰ। ਕੀ ਕਹੋਗੇ ਜੀ ਇਹਦੇ ਬਾਰੇ? ਕੀ ਕਹਿਣਾ ਚਾਹੋਗੇ ਜੀ? ਕੁਝ ਵੀ ਬੋਲ ਨਹੀਂ ਰਹੇ, ਤੁਸੀਂ ਦੇਖ ਸਕਦੇ ਹੋ, ਕੋਈ ਵੀ ਬਿਆਨ ਨਹੀਂ ਦਿੱਤਾ ਜਾ ਰਿਹਾ, ਕੋਈ ਵੀ ਗੱਲਬਾਤ ਨਹੀਂ ਕਰ ਰਹੇ। ਸਾਹਮਣੇ ਬੈਠੇ ਨੇ, ਟੋਪੀ ਲਈ ਹੋਈ ਆ ਗ- ਡਾਕਟਰ ਗੁਰਿੰਦਰ ਸਿੰਘ ਨੇ। ਇਸ ਵੇਲੇ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਨ ਦੇ ਲਈ ਲਿਜਾਇਆ ਜਾ ਰਿਹਾ ਹੈ ਤੇ ਮੀਡੀਆ ਦੇ ਸਾਹਮਣੇ ਕੋਈ ਵੀ ਗੱਲ ਨਹੀਂ ਕਰ ਰਹੇ ਕੋਈ ਵੀ। ਹਾਂਜੀ, ਕਿਵੇਂ ਮਹਿਸੂਸ ਹੋ ਰਿਹਾ ਹੈ? ਤਾਂ ਦੋਸਤੋ, ਦੇਖ ਸਕਦੇ ਹੋ ਇਸ ਸਮੇਂ ਡਾਕਟਰ ਗੁਰਿੰਦਰ ਨੂੰ ਲੈ ਕੇ ਜਾਇਆ ਜਾ ਰਿਹਾ ਹੈ।
ਬੋਲਿਆ ਹੀ ਨਹੀਂ ਦੇਣਾ ਹੈ।
ਜੋ ਕਾਰਵਾਈ ਹੋਈ ਹੈ, ਕੀ ਕਹੋਗੇ?
ਕਾਰਵਾਈ ਦੇਖੋ ਬਾਬਾ ਜੀ, ਮੇਰਾ ਖਿਆਲ ਆ ਵੀ ਕੁਛ ਟਾਈਮ ਪਹਿਲਾਂ ਹੋ ਜਾਂਦੀ ਜਿਹੜੀ ਆ ਹੋਈ ਆ। ਚਲੋ ਇੰਨਾ ਘੱਟੋ ਘੱਟ ਜਿਹੜਾ ਹੁਣ ਬੋਲਣ ਲੱਗਾ ਸੋਚਿਆ ਕਰੂ ਕਿ ਧੀ ਭੈਣ ਬਾਰੇ। ਪਹਿਲਾਂ ਬਹੁਤ ਬੋਲਦਾ ਰਿਹਾ ਸੀਗਾ। ਕੱਲੇ ਮੈਂ ਇੱਥੇ ਜੱਟ ਦੀ ਗੱਲ ਨਹੀਂ ਕਰਦਾ, ਕਿਸੇ ਦੀ ਧੀ ਭੈਣ ਨੂੰ ਵੀ ਕੋਈ ਵੀ ਬੋਲਦਾ, ਕੋਈ ਵੀ ਆ, ਚਾਹੇ ਕੱਲ੍ਹ ਨੂੰ ਮੈਂ ਹੀ ਬੋਲਦਾ, ਮੇਰੇ ਤੇ ਵੀ ਆਹੀ ਕਾਰਵਾਈ ਹੋਣੀ ਚਾਹੀਦੀ ਆ। ਮੈਂ ਆਪਣੇ ਚੈਨਲ ਤੇ ਕਹਿੰਦਾ ਗੱਲ।
ਇਹ ਕਾਫੀ ਸਮੇਂ ਤੋਂ ਚੱਲ ਰਿਹਾ ਸੀ। ਕਿ ਤੁਹਾਨੂੰ ਲੱਗਦਾ ਹੈ ਕਿ ਜੇਕਰ ਕ- ਕਿਹਾ ਜਾਂਦਾ ਵੀ ਕਾਨੂੰਨ ਵੱਲੋਂ ਵੀ ਕੋਈ ਪਹਿਲ ਕੀਤੀ ਜਾਂਦੀ, ਸੋ ਮੋਟੋ ਲਿਆ ਜਾਂਦਾ, ਜਿਵੇਂ ਕਈ ਕੇਸਾਂ 'ਚ ਸੋ ਮੋਟੋ ਲੈ ਲੈਂਦੇ ਨੇ, ਅਜਿਹੇ ਕੇਸ 'ਚ ਵੀ ਲੈਣਾ ਚਾਹੀਦਾ ਸੋ ਮੋਟੋ?
ਮੇਰਾ ਖਿਆਲ ਹੈ, ਮੈਂ ਪਹਿਲਾਂ ਬੋਲਤਾ ਵੀ ਆਹ ਜਿਹੜਾ ਹੁਣ ਹੋਇਆ ਨਾ, ਮੇਰਾ ਖਿਆਲ ਹੈ ਅੱਜ ਤੋਂ ਕੋਈ ਸਾਲ ਦੋ ਸਾਲ ਪਹਿਲਾਂ ਹੋ ਜਾਂਦਾ ਸ਼ਾਇਦ। ਚਲੋ ਜੇ ਹੁਣ ਜ਼ਿਆਦਾ ਪ੍ਰੋਬਲਮ ਬੰਦੇ ਨੂੰ ਆਈ ਆ, ਕੋਈ ਛੋਟਾ ਮੋਟਾ ਪਰਚਾ ਦਰਜ ਹੋਇਆ ਹੁੰਦਾ ਤੇ ਬੰਦਾ ਇੰਨਾ ਨਾ ਬੋਲਦਾ, ਕਿਉਂਕਿ ਪਹਿਲਾਂ ਖੁੱਲ੍ਹਾ ਬੋਲਦਾ ਸੀਗਾ। ਹੁਣ ਇਹ ਬੰਦਾ ਪਰਸਨਲ ਹੀ ਹੋ ਗਿਆ ਸੀਗਾ, ਜਿੱਥੋਂ ਪੰਗਾ ਖੜਾ ਹੋਇਆ ਹੈ ਨਾ ਵੀ ਪਰਸਨਲੀ ਕਿਸੇ ਨਾਂ ਲੈ ਕੇ ਤੇਰੀ ਧੀ ਨੂੰ ਆ, ਤੇਰੀ ਭੈਣ ਨੂੰ ਆ, ਇਹ ਗਲਤ ਗੱਲ ਮਾੜੀ ਹੈ। ਫਿਰ ਮੈਂ ਕਹਿੰਦਾ ਕੋਈ ਵੀ ਬੰਦਾ ਸੋਸ਼ਲ ਮੀਡੀਆ ਤੇ, ਚਾਹੇ ਮੈਂ ਆ ਚਾਹੇ ਕੋਈ ਏਬੀਸੀ ਹੈਗਾ ਵਾ, ਜਿਹੜਾ ਬੰਦਾ ਬੋਲਦਾ ਵਾ ਉਹਨੂੰ ਠੋਕ ਕੇ ਅੰਦਰ ਦੇਣਾ ਚਾਹੀਦਾ ਪ੍ਰਸ਼ਾਸਨ ਨੂੰ, ਬਗੈਰ ਕਿਸੇ ਦਰਖਾਸਤ ਤੋਂ, ਬਗੈਰ ਕਿਸੇ ਲਿਖ ਕੇ ਦੇਣ ਤੋਂ।
ਕੋਈ ਹੋਰ ਵੀ ਦੋਸ਼ ਸਾਹਮਣੇ ਆਏ ਨੇ ਇਹਨਾਂ ਦੇ, ਉਹਦੇ ਬਾਰੇ ਕੀ ਕੁਝ ਨੌਲੇਜ ਹੋਵੇ ਤੁਹਾਡੇ?
ਦੇਖੋ ਜੀ, ਦੋ ਦੋਸਤ ਦੇ- ਜਿੰਨਾ ਕੁ ਆਪਾਂ ਇਹਨਾਂ ਬਾਰੇ ਬੋਲਦਾ, ਜੋ ਪਿੱਛੇ ਇੱਕ ਵੀਡੀਓ ਆਈ ਸੀਗੀ, ਕਹਿੰਦਾ ਕਿਸਾਨ ਸਾਰੇ ਦਿੱਲੀ ਧਰਨੇ ਤੇ, ਇਹ ਤੁਸੀਂ ਵੀਡੀਓ ਦੇਖੀ ਹੋਣੀ ਸਾਰਿਆਂ ਨੇ ਨਾ।
ਹਾਂਜੀ।
ਕਿਸਾਨ ਕਹਿੰਦੇ ਸਾਰੇ ਦਿੱਲੀ ਧਰਨੇ ਤੇ, ਮੈਂ ਲਫ਼ਜ਼ ਬੋਲ ਦੇਣੇ ਇੱਥੇ ਹੁਣ ਮੈਂ ਕਹਿੰਦਾ ਕਿਸਾਨ ਸਾਰੇ ਦਿੱਲੀ ਧਰਨੇ ਤੇ, ਪਿੱਛੋਂ ਕਿਸਾਨਾਂ ਦੀਆਂ ਮਾਵਾਂ ਭੈਣਾਂ ਨੂੰ ਗਰਭਵਤੀ ਕੌਣ ਕਰ ਗਿਆ? ਇਹ ਲਫ਼ਜ਼ ਸੁਣਨ ਵਾਲੇ ਹੈਗੇ ਆ, ਪਰ ਉਹ ਫੇਰ ਲੋਕ ਚੁੱਪ ਕਰਕੇ ਚਲ ਕੋਈ ਕੋਈ ਗੱਲ ਨਹੀਂ, ਕਿਸੇ ਦਾ ਪਰਸਨ ਨਾਲ ਲਿਆ। ਦੁੱਖ ਦਾ ਜਿਹੜਾ ਪਰਸਨ ਨੇ ਕਮੈਂਟ ਕੀਤਾ, ਮੇਰੀ ਧੀ ਬਾਰੇ ਸਪੈਸ਼ਲ ਕੀਤਾ, ਤੂੰ ਆਪਾਂ ਕਾਰਵਾਈ ਕਰਵਾਈ ਆ, ਉਹਦਾ ਖਾਮਿਆਜ਼ਾ ਭੁਗਤੂ ਬੰਦਾ ਇਹ।
ਅੱਗੇ ਵੀ ਪੈਰਵਾਈ
ਲੱਗਦਾ ਸੀਗਾ ਵੀ ਤੁਹਾਨੂੰ ਉਦੋਂ ਲੱਗਦਾ ਸੀ, ਕਿਉਂਕਿ ਤੁਸੀਂ ਵੀ ਲਾਈਵ ਵੀਡੀਓ ਦੇ ਵਿੱਚ ਕਹਿ ਰਹੇ ਸੀ ਵੀ ਅੱਗੇ ਵੀ ਇਸ ਦੇ ਖਿਲਾਫ ਕਾਫੀ ਕੰਪਲੇਂਟਸ ਹੋਈਆਂ ਪਰ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ, ਤਾਂ ਹੁਣ ਜ਼ਰੂਰ ਮੈਂ ਕਹਾਂਗਾ ਪ੍ਰਸ਼ਾਸਨ ਵੀ ਇੱਕੋ ਦਮ ਜਿਵੇਂ ਕਹਿ ਸਕਦੇ ਪ੍ਰਸ਼ਾਸਨ ਦੀ ਸਪੀਡ ਵੀ ਬੜੀ ਕਾਫੀ ਨਜ਼ਰ ਆਈ। ਲੱਗਦਾ ਸੀ ਵੀ ਇਸ ਤਰੀਕੇ ਨਾਲ ਕਾਰਵਾਈ ਹੋਏਗੀ?
ਮੈਂ ਪ੍ਰਸ਼ਾਸਨ ਨੂੰ ਸਲੂਟ ਕਰਦਾ, ਸੀਪੀ ਸਾਹਿਬ ਨੂੰ ਸਲੂਟ ਕਰਦਾ, ਚਾਹਲ ਸਾਹਿਬ ਨੇ ਬਹੁਤ ਵਧੀਆ ਕੰਮ ਕੀਤਾ। ਮੇਰਾ ਖਿਆਲ ਜੇ ਅਫਸਰ ਪਹਿਲਾਂ ਇੱਥੇ ਹੁੰਦੇ ਕੋਈ ਸਾਲ ਦੋ ਸਾਲ ਤੇ ਸ਼ਾਇਦ ਇਹ ਕਾਰਵਾਈ ਪਹਿਲਾਂ ਹੋ ਜਾਂਦੀ।
ਹੂੰ
ਕਹਿੰਦਾ ਕਾਨੂੰ ਕੱਲ ਸਾਨੂੰ ਇਹ ਆਪਣੇ ਗੱਲ ਕਹੀ ਸੀ ਨਾ, ਉਹ ਕਹਿੰਦੇ ਸੀ ਮੈਨੂੰ ਨਹੀਂ ਸੀ ਪਤਾ ਵੀ ਰੰਗਰੇਟਾ ਲੁਧਿਆਣੇ ਦਾ, ਉਹਨਾਂ ਦੀ ਜ਼ਬਾਨੀ ਸੀਗੀ ਕਿ ਮੈਨੂੰ ਇਹ ਗੱਲ ਦਾ ਨਹੀਂ ਸੀ ਪਤਾ।
ਹੂੰ
ਕਹਿੰਦਾ ਹੁਣ ਹੁਣ ਪਤਾ ਲੱਗ ਗਿਆ ਵਾ। ਕਹਿੰਦੇ ਅੱਜ ਉਹਨਾਂ ਕੱਲ੍ਹ ਹੀ ਕਹਿਤਾ ਸਾਨੂੰ, ਕੱਲ੍ਹ ਪਤਾ ਲੱਗਿਆ, ਕੱਲ੍ਹ ਹੀ ਅਰੈਸਟ ਹੋ ਗਿਆ, ਪਰ ਆਪਾਂ ਕੱਲ੍ਹ ਗੱਲ ਕਲੀਅਰ ਨਹੀਂ ਕੀਤੀ।
ਹੂੰ ਹੂੰ ਹੂੰ
ਕੱਲ੍ਹ ਕਹਿੰਦੇ ਉਹਨਾਂ ਸਾਨੂੰ ਸਾਡੇ ਫੋਨ ਸਾਹਮਣੇ ਗੱਲ ਕੀਤੀ ਹੈ, ਕਹਿੰਦੇ ਅਰੈਸਟ ਹੋ ਗਿਆ ਵਾ, ਤੁਹਾਡੇ ਆਉਣ ਤੋਂ ਪਹਿਲਾਂ ਅਰੈਸਟ ਕਰ ਲਿਆ ਉਹਨੂੰ ਤੇ ਪਰਚਾ ਉੱਤੇ ਦੇ ਦਿੱਤਾ।
ਤੇ ਹੁਣ ਬਣਦੀ ਮੈਨੂੰ ਇਹ ਦੱਸੋ ਵੀ ਕੇਸ ਦੇ ਵਿੱਚ ਕੀ ਅਪਡੇਟ ਆ? ਅੱਜ ਤੁਸੀਂ ਥਾਣੇ ਪਹੁੰਚੇ ਹੋ, ਬਿਆਨ ਦਰਜ ਕੀਤੇ ਹੋ, ਉਸ ਦੇ ਬਾਰੇ ਵੀ ਦੱਸੋ ਮਾੜਾ ਜਿਹਾ।
ਦੇਖੋ, ਬਿਆਨ ਹੁਣ ਮੇਰੇ ਲਈ ਆ ਵੀ ਜੋ ਕੁਛ ਹੋਇਆ, ਇਹ ਗੁਰਿੰਦਰ ਬਾਠ ਇਹਨੂੰ ਫੋਨ ਤੇ ਧਮਕੀ ਦਿੱਤੀ ਸੀ।
ਹੂੰ ਹੂੰ ਫੋਨ ਤੇ ਧਮਕੀ ਦਿੱਤੀ ਗਈ।
ਜਦੋਂ ਮੈਂ ਲਾਈਵ ਹੋਇਆ, ਮੇਰੇ ਲਾਈਵ ਹੋਣ ਤੋਂ ਤੁਰੰਤ ਬਾਅਦ ਇਹ ਪਹਿਲਾਂ ਮੈਨੂੰ ਬਾਠ ਦਾ ਫੋਨ ਆਉਂਦਾ, ਮੇਰੇ ਲਾਈਵ ਤੋਂ ਬਾਅਦ ਬਾਠ ਲਾਈਵ ਹੁੰਦਾ, ਮੈਨੂੰ ਫੋਨ ਨਹੀਂ ਕੀਤਾ ਉਹਨੇ, ਮੈਂ ਝੂਠ ਬੋਲਾਂ ਐਵੇਂ। ਬਾਠ ਨੂੰ ਫੋਨ ਕੀਤਾ, ਇਹਨੂੰ ਧਮਕਾਇਆ ਉਹਨੇ।
ਹੂੰ
ਬਾਕੀ ਜੋ ਕੁਛ ਬਾਠ ਨਾਲ ਗੱਲ ਹੋਈ ਆ ਉਹ ਬਾਠ ਦੱਸੂਗਾ ਤੁਹਾਨੂੰ।
ਬਾੜ ਗੁਰਿੰਦਰ ਬਾਠ ਨਾਲ ਗੱਲਬਾਤ ਕਰ ਲੈਂਦੇ ਆ।
ਹਾਂਜੀ ਵੀਰੇ,
ਧਮਕੀ ਦਿੱਤੀ ਸੀ ਜਾਂ ਵੈਸੇ ਤੁਹਾਨੂੰ ਫੋਨ ਕੀਤਾ ਸੀ?
ਇਹਨੇ ਕੀਤਾ ਫੋਨ ਵੀਰੇ ਜਦੋਂ ਮੈਂ ਵੀਡੀਓ ਪਾਈ ਆ, ਤੇ ਮੇਰੇ ਖਿਆਲ ਨਾਲ ਘੰਟੇ ਕੁ ਬਾਅਦ ਮੈਨੂੰ ਇਹਦੀ ਕਾਲ ਆ ਗਈ ਵੀ ਤੁਸੀਂ ਵੀਡੀਓ ਤਾਂ ਪਾਤੀ ਆ, ਹੁਣ ਕੱਲ੍ਹ ਨੂੰ ਤੁਸੀਂ ਆਉਣਾ।
ਹੂੰ
ਇੱਕ ਹੁੰਦਾ ਨਾ ਕਿ ਬਾਅਦ ਚੋਂ ਇੱਕ ਉਹ ਖੇਡਣਾ ਕਿ ਮੈਨੂੰ ਭੜਕਾਉਣ ਦੀ ਕੋਸ਼ਿਸ਼ ਕੀਤੀ ਸੀ ਫੋਨ ਲਾ ਕੇ ਕਿ ਵੀ ਕੁਝ ਬੋਲੇ ਮੈਂ ਰਿਕਾਰਡ ਚੀਜ਼ ਕਰਾਂ ਹਨਾ।
ਹੂੰ
ਤੇ ਜਦੋਂ ਫੋਨ ਲਾਇਆ ਵੀ ਸਾਡਾ ਤੇਰਾ ਜਿਹੜਾ ਸਾਡਾ ਸਮਾਜ ਆ ਤੈਨੂੰ ਹੁਣ ਉਹ ਦੇਖੂਗਾ ਤੇ ਪ੍ਰਸ਼ਾਸਨ ਵੀ ਮੇਰੇ ਨਾਲ ਆ, ਤੇ ਸਿੱਧਾ ਤੁਸੀਂ ਸਾਡੇ ਤੇ ਮੈਨੂੰ ਫਸਾਉਣ ਨੂੰ ਫਿਰਦੇ ਸੀ, ਕੇਸ ਤੇਰੇ ਤੇ ਮੈਂ ਠੋਕਣਾ। ਤਾਂ ਸ਼ਰੇਆਮ ਇੱਕ ਭੜਕਾਉਣ ਦੀ ਕੋਸ਼ਿਸ਼ ਕੀਤੀ ਤੇ ਇੱਕ ਡਰਾਉਣ ਦੀ, ਧਮਕਾਉਣ ਦੀ। ਤੇ ਇਹਨੂੰ ਮੈਂ ਕਿਹਾ ਸੀ, ਮੈਂ ਕਿਹਾ ਵੀ ਜੇ ਵੀਡੀਓ ਪਾਈ ਆ ਦੇਖੋ ਬੰਦਾ ਆਪਣੇ ਬਾਰੇ ਸੁਣ ਲੂਗਾ, ਜਦੋਂ ਧੀ ਭੈਣ ਤੇ ਗੱਲ ਆਉਂਦੀ ਆ ਨਾ ਫਿਰ ਬੰਦਾ ਕਹਿੰਦਾ ਹੁਣ ਤਾਂ ਮੈਂ ਆਪਣਾ ਆਪ ਵੀ ਵਾਰਦਾ ਤੇ ਮੈਂ ਪਿੱਛੇ ਨਹੀਂ ਹਟੂੰਗਾ।
ਹੂੰ ਹੂੰ ਹੂੰ
ਤੇ ਇਹਨੂੰ ਅਸੀਂ ਕਿਹਾ ਸੀ, ਮੈਂ ਕਿਹਾ ਤੇਰੇ ਕੋਲ ਕੱਲ੍ਹ ਆਵਾਂਗੇ ਤੇ ਬਹਿ ਕੇ ਗੱਲ ਕਰਾਂਗੇ ਅਸੀਂ।
ਹੂੰ ਬਹਿ ਕੇ, ਬਟ ਉਹ ਗੱਲ ਨਹੀਂ ਹੋ ਪਾਈ ਜੇ ਪਹਿਲਾਂ ਹੀ ਕਾਰਵਾਈ ਕਰਤੀ।
ਹਾਂ, ਮੈਂ ਧੰਨਵਾਦ ਕਰਨਾ ਚਾਹੂੰਗਾ ਬਾਈ ਪੁਲਿਸ ਪ੍ਰਸ਼ਾਸਨ ਦੀ। ਜੇ ਪਹਿਲਾਂ ਇੱਜ਼ਤ ਮੇਰੇ ਦਿਲ 'ਚ ਸੌ ਪਰਸੈਂਟ ਸੀ ਨਾ, ਅੱਜ ਦੋ ਸੌ ਪਰਸੈਂਟ ਆ।
ਹੂੰ
ਹਰ ਚੀਜ਼ ਨੂੰ ਆਪਾਂ ਨੈਗੇਟਿਵਿਟੀ, ਕੋਈ ਬੰਦਾ ਗਲਤ ਕੰਮ ਕਰਦਾ ਬਹੁਤ ਅੱਗੇ ਆ ਜਾਂਦਾ, ਪਰ ਪੋਜ਼ਿਟਿਵਿਟੀ ਵੀ ਅੱਗੇ ਆਉਣੀ ਚਾਹੀਦੀ ਆ।
ਹੂੰ ਹੂੰ
ਮੇਰੇ ਕਮਿਸ਼ਨਰ ਸਾਹਿਬ ਦਾ ਬਹੁਤ ਖਾਸ ਤੌਰ ਤੇ ਧੰਨਵਾਦ ਆ, ਚਾਹਲ ਸਾਹਿਬ ਦਾ। ਤੇ ਜਿਵੇਂ ਬਾਈ ਨੇ ਦੱਸਿਆ ਕਿ ਉਹ ਕਹਿੰਦੇ ਵੀ ਇਹ ਬੰਦਾ ਮੇਰੀ ਨਜ਼ਰ 'ਚ ਹੀ ਨਹੀਂ ਸੀਗਾ, ਤੇ ਸਾਡੇ ਆਉਣ ਤੋਂ ਪਹਿਲਾਂ, ਕੁਝ ਵੀ ਕਰਨ ਤੋਂ ਪਹਿਲਾਂ ਆਪਣਾ ਅਫਸਰ ਨੇ ਕਿਹਾ ਕਿ ਮੈਂ ਤਾਂ ਤੁਹਾਨੂੰ ਇੱਕ ਗਿਫਟ ਦੇਣਾ ਸੀਗਾ, ਤੁਸੀਂ ਆ ਗਏ, ਜੇ ਨਾ ਵੀ ਆਉਂਦੇ ਉਹ ਬੰਦਾ ਤੁਹਾਡੇ ਆਉਣ ਤੋਂ ਪਹਿਲਾਂ ਅਸੀਂ ਉਹਨੂੰ ਬਹਾਈ ਬੈਠੇ ਆ,
ਹੂੰ ਹੂੰ ਅੱਛਾ, ਮਤਲਬ ਪਹਿਲਾਂ ਹੀ ਕਾਰਵਾਈ ਕਰਨੀ ਸ਼ੁਰੂ।
ਪਹਿਲਾਂ ਕਾਰਵਾਈ ਹੋ ਚੁੱਕੀ ਸੀ।
ਭੱਟ ਸਾਹਿਬ, ਕੇਸ ਦਰਜ ਹੋ ਚੁੱਕਿਆ ਹੈ, ਕੇਸ ਦਰਜ ਹੋਣ ਤੋਂ ਬਾਅਦ ਸਜ਼ਾ ਤੱਕ ਇੱਕ ਵਕਫਾ ਹੁੰਦਾ, ਕੀ ਇਸ ਕੇਸ ਨੂੰ ਸਜ਼ਾ ਦੇ ਅੰਜਾਮ ਤੱਕ ਲੈ ਕੇ ਜਾਵੋਗੇ?
ਤਾਂ ਸੁੱਖ ਬਾਈ ਨਾਲ ਗੱਲਬਾਤ ਕਰ ਲੈਂਦੇ ਆ।
ਜ਼ਰੂਰ ਪਹੁੰਚਾਇਆ ਜਾਊਗਾ ਬਾਈ, ਔਰ ਇਹ ਆਉਣ ਵਾਲੀਆਂ ਨਸਲਾਂ ਵੀ ਯਾਦ ਰੱਖਣਗੀਆਂ, ਕਿਉਂਕਿ ਬਹੁਤ ਵਾਰੀ ਇਹ ਜਦੋਂ ਵੀ ਇਸ ਬੰਦਾ ਬੋਲਿਆ ਤਾਂ ਹਮੇਸ਼ਾ ਹਰ ਬੰਦੇ ਦੀ ਇਹ ਟਰਾਈ ਹੁੰਦੀ ਸੀ, ਹਰ ਬੰਦੇ ਦਾ ਸਵਾਲ ਇਹ ਸੀਗਾ ਬਾਈ ਪਹਿਲਾਂ ਵੀ ਬਹੁਤ ਜਾਣੇ ਇਹਦੇ ਤੇ ਆਵਾਜ਼ ਚੱਕੀ ਆ ਪਰ ਕੋਈ ਹੱਲ ਨਹੀਂ ਹੋਇਆ ਹਨਾ। ਬਹੁਤ ਸਾਰੇ ਮੁੱਦੇ ਬੋਲਦਾ ਸੀਗਾ, ਲੋਕੀ ਪਰਚਾ ਕਰਾ ਦਿੰਦੇ ਸੀ ਪਰ ਗ੍ਰਿਫਤਾਰ ਨਹੀਂ ਇਹਨੂੰ, ਇਹ ਸਰਕਾਰੀ ਬਹੁਤ ਬੋਲਦੇ ਸੀਗੇ। ਪਰ ਅੱਜ ਇਹ ਪ੍ਰਸ਼ਾਸਨ ਤੇ ਸਾਨੂੰ ਪੂਰਾ ਭਰੋਸਾ ਵਾ ਔਰ ਉਹ ਭਰੋਸੇ ਤੇ ਪ੍ਰਸ਼ਾਸਨ ਖਰਾ ਉਤਰਿਆ ਤੇ ਇਹ ਚੀਜ਼ ਅੱਧ ਵਿਚਾਲੇ ਨਹੀਂ ਰਹੂਗੀ। ਔਰ ਆਉਣ ਵਾਲੇ ਵੀ ਮੀਡੀਆ ਤੇ ਮੈਂ ਬੇਨਤੀ ਕਰੂੰਗਾ, ਜਿਹੜੇ ਸੋਸ਼ਲ ਮੀਡੀਆ ਤੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਆ, ਉਹ ਵੀ ਸੌ ਵਾਰ ਸੋਚਣਗੇ ਇਹ ਚੀਜ਼ ਨੂੰ ਕਿਸੇ ਬਾਰੇ ਗਲਤ ਬੋਲਣ ਬਾਰੇ।
ਧੰਨਵਾਦ। ਸੋ ਸਾਡੇ ਨਾਲ ਸੁਖ ਜਗਰਾਉਂ ਜੀ ਨੇ, ਉਹਨਾਂ ਨਾਲ ਵੀ ਗੱਲ।
ਲਫ਼ਜ਼ਾਂ ਤੇ ਕੰਟਰੋਲ ਹੋਵੇ।
ਤੇ ਹੁਣ ਇਹ ਵੀ ਗੱਲ ਦੱਸ ਦਿਓ, ਚਲੋ ਇਸ ਕੇਸ ਤੋਂ ਅਲੱਗ ਗੱਲ ਕਰਦੇ ਹਾਂ, ਭਾਨੇ ਨੂੰ ਲੈ ਕੇ ਕੀ ਅਪਡੇਟ ਹੈ?
ਭਾਨੇ ਵਾਲੀ ਪਹਿਲਾਂ ਤਾਂ ਕੱਲ ਨੂੰ ਦੇਖੋ ਬਹੁਤ ਵੱਡਾ ਇਕੱਠ ਆ ਪਿੰਡ ਕੋਟਦੁੰਨੇ। ਤੁਹਾਨੂੰ ਵੀ ਮੈਂ ਤੁਹਾਡੇ ਜ਼ਰੀਏ ਸਾਰੇ ਮੀਡੀਆ ਨੂੰ ਸੱਦਾ ਦਿੰਦਾ ਵੀ ਭਾਈ ਵੱਧ ਤੋਂ ਵੱਧ ਤੁਸੀਂ ਉੱਥੇ ਪਹੁੰਚਿਓ, ਕਿਉਂਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਰੀਆਂ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਸਮਾਜ ਸੇਵੀ ਅਤੇ ਇਸ ਤੋਂ ਇਲਾਵਾ ਜਿਹੜੇ ਗੈਰਤਮੰਦ ਲੋਕ ਨੇ, ਜਿਹੜੇ ਸਰਕਾਰ ਦੀ ਇਸ ਕਾਰਵਾਈ ਦਾ ਵਿਰੋਧ ਕਰਦੇ ਨੇ, ਉਹ ਸਾਰੇ ਪਿੰਡ ਕੋਟਦੁੰਨੇ ਕੱਲ ਨੂੰ ਪਹੁੰਚ ਰਹੇ ਆ ਤੇ ਅਸੀਂ ਵੀ ਪਹੁੰਚ ਰਹੇ ਹਾਂ। ਤੁਸੀਂ ਵੀ ਸਾਰਿਆਂ ਨੇ ਜ਼ਰੂਰ ਆਉਣਾ। ਕਿਸੇ ਨਾਲ ਵੀ ਇੰਨਾ ਧੱਕਾ, ਤਿੰਨ ਦਿਨਾਂ ਦੇ ਵਿੱਚ ਤਿੰਨ ਪਰਚੇ, ਕੀ ਲੱਗਦਾ ਵੀ ਭਾਨਾ ਦਸ ਹਜ਼ਾਰ ਰੁਪਈਆ ਮੰਗੂਗਾ? ਯਾਰ ਦਸ ਹਜ਼ਾਰ ਰੁਪਈਆ ਤਾਂ ਬੁੱਧਵਾਰ ਨੂੰ ਉਹਦੇ ਘਰੇ ਚਾਹ ਪਾਣੀ ਤੇ ਖਰਚ ਆ ਜਾਂਦਾ, ਫਿਰ ਚੈਨੀ ਚੋਰੀ ਦਾ, ਫਿਰ ਤੁਸੀਂ ਅਬੋਹਰ ਚੱਕ ਕੇ ਮਾਰਿਆ ਵੀ ਇਹਦੀ ਬੇਲ ਨਾ ਹੋਵੇ। ਇਦਾਂ ਦੀਆਂ ਕਿੜਾਂ ਨਹੀਂ ਕੱਢੀਆਂ ਜਾਂਦੀਆਂ। ਮੈਂ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਹ ਪੰਜਾਬ ਦੇ ਲੋਕ ਨੇ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਈਆਂ ਨੇ, ਕਿਰਪਾ ਕਰਕੇ ਇਹਨਾਂ ਨਾਲ ਇਦਾਂ ਦਾ ਵਿਵਹਾਰ ਨਾ ਕਰੋ ਵੀ ਕੱਲ ਨੂੰ ਜਿਵੇਂ ਪੁਰਾਣੀਆਂ ਸਰਕਾਰਾਂ ਨਾਲ ਹੋਈ ਹੈ, ਆਉਣ ਵਾਲੇ ਸਮੇਂ 'ਚ ਇਦਾਂ ਹੀ ਤੁਹਾਡੇ ਨਾਲ ਹੋਵੇ।
ਪ੍ਰਿੰਸ, ਲੱਗਦਾ ਸੀਗਾ ਜਿਵੇਂ ਮੈਂ ਕਿਹਾ ਪਹਿਲਾਂ ਹੀ ਪੁੱਛ ਲਿਆ ਵੀ ਕਾਰਵਾਈ ਦਾ ਕੁਝ ਪਤਾ ਲੱਗਦਾ ਸੀ, ਪਰ ਅੱਜ ਦੇਖਦੇ ਹਾਂ ਤੁਸੀਂ ਆਏ ਹੋ ਇੱਥੇ, ਸਭ ਕੁਝ ਦੇਖਿਆ, ਕੀ ਪ੍ਰਤੀਤ ਹੋਇਆ ਵੀ ਹਾਂ ਕੁਝ ਫਰਕ ਪਿਆ?
ਦੇਖੋ, ਜਦੋਂ ਤੱਕ ਅਸੀਂ ਸੀਪੀ ਸਾਹਿਬ ਨੂੰ ਨਹੀਂ ਮਿਲੇ ਸੀ ਉਦੋਂ ਸਾਨੂੰ ਕੋਈ ਯਕੀਨ ਨਹੀਂ ਸੀਗਾ ਵੀ ਕਾਰਵਾਈ ਹੋਊਗੀ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਸਿੱਖ ਸ਼ਹੀਦਾਂ ਬਾਰੇ ਵੀ ਇਹ ਬਹੁਤ ਬਕਵਾਸ ਕਰਦਾ ਰਿਹਾ।
ਹੂੰ ਹੂੰ ਹੂੰ
ਹੁਣ ਤਾਂ ਇਹ ਪਰਸਨਲ ਹੋ ਹੀ ਗਿਆ ਸੀ ਨਾ, ਜਿਵੇਂ ਬਾਈ ਦੀ ਬੇਟੀ ਨੂੰ ਬੋਲਿਆ। ਪਰ ਜਦੋਂ ਸੀਪੀ ਸਾਹਿਬ ਨੂੰ ਮਿਲੇ ਅਸੀਂ, ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ, ਯਕੀਨ ਦਵਾਇਆ। ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਬਾਠ ਸਾਹਿਬ ਨੇ ਵੀ ਹਾਂ, ਸਾਨੂੰ ਸੀਪੀ ਸਾਹਿਬ ਨੇ ਕਿਹਾ ਵੀ ਤੁਹਾਨੂੰ ਗਿਫਟ ਦੇਣਾ ਸੀ ਅਸੀਂ, ਵੀ ਮੈਨੂੰ ਪਤਾ ਨਹੀਂ ਸੀ ਵੀ ਇਹ ਬੰਦਾ ਲੁਧਿਆਣੇ ਦਾ ਵਾ। ਸੋ ਪ੍ਰਸ਼ਾਸਨ ਦਾ ਤਹਿ ਦਿਲੋਂ ਧੰਨਵਾਦ ਆ। ਜੇ ਪ੍ਰਸ਼ਾਸਨ ਇਹੋ ਜਿਹਾ ਹੀ ਕੰਮ ਕਰੂਗਾ ਤਾਂ ਹਮੇਸ਼ਾ ਅਸੀਂ ਸ਼ਲਾਘਾ ਵੀ ਕਰਦੇ ਹਾਂ। ਹਮੇਸ਼ਾ ਨੈਗੇਟਿਵ ਬੋਲੀਏ ਜਾਂ ਆਪਾਂ ਗਲਤ ਪ੍ਰਚਾਰ ਕਰੀਏ, ਉਹ ਗੱਲ ਇੱਕ ਡਿਫਰੈਂਟ ਆ, ਬਟ ਇਸ ਟਾਈਮ ਜੋ ਪ੍ਰਸ਼ਾਸਨ ਨੇ ਕੰਮ ਕੀਤਾ ਉਹ ਸ਼ਲਾਘਾਯੋਗ ਆ।
ਪਰ ਜਿਵੇਂ ਜਾਤ ਨੂੰ ਲੈ ਕੇ ਇੱਕ ਬੋਲੇ ਬੋਲਦੇ ਰਹਿੰਦੇ ਸੀ, ਕਹਿੰਦੇ ਸੀ ਵੀ ਹਾਂ ਇੱਕ ਜਾਤ ਨਾਲ ਧੱਕਾ ਹੋਇਆ, ਇਹ ਉਹ ਆਹ ਚੀਜ਼ਾਂ ਹੁੰਦੀਆਂ ਸੀ, ਕੀ ਲੱਗਦਾ ਸੀ ਵੀ ਹਾਂ ਇਹ ਸਭ ਕੁਝ ਸਹੀ ਹੈ ਜਾਂ ਇੱਕ ਜਾਤ ਨੂੰ ਲੈ ਕੇ ਬਸ ਕਿਸੇ ਨੂੰ ਟਾਰਗੇਟ ਹੀ ਕਰਨਾ?
ਦੇਖੋ, ਅਸੀਂ ਤਾਂ ਉਸ ਕਮਿਊਨਿਟੀ 'ਚ ਆਉਂਦੇ ਆ ਜਿਹ 'ਚ ਕਿਹਾ ਜਾਂਦਾ ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ, ਔਰ ਬੜਾ ਨਮੋਸ਼ੀ ਨਾਲ ਕਹਿਣਾ ਪੈ ਰਿਹਾ, ਇਹ ਵੀ ਤਾਂ ਸਾਡੇ 'ਚੋਂ ਹੀ ਆ, ਇਹ ਕਿਤੋਂ ਬਾਹਰ ਤਾਂ ਨਹੀਂ।
ਹੂੰ
ਇਹ ਵੀ ਆਪਦੇ ਨਾਂ ਦੇ ਨਾਲ, ਹਾਂ, ਇਹ ਵੀ ਆਪਦੇ ਨਾਮ ਦੇ ਨਾਲ ਸਿੰਘ ਹੀ ਲਾਉਂਦਾ ਨਾ,
ਸਿੱਖ ਦੀ ਕੋਈ ਜਾਤ ਹੁੰਦੀ ਨਹੀਂ ਯਾਰ।
ਹੂੰ
ਹੂੰ।
ਇੱਕ ਪਾਸੇ ਰੰਗਰੇਟਾ ਲਾਉਂਦਾ, ਪਰ ਰੰਗਰੇਟਾ ਜਿਹੜੀ ਕੌਮ ਆ ਉਹ ਇਹੋ ਜਿਹੇ ਸ਼ਬਦ ਬੋਲ ਸਕਦੀ ਆ ਧੀਆਂ ਭੈਣਾਂ ਲਈ, ਉਹ ਵੀ ਸਿੱਖਾਂ ਦੀਆਂ ਧੀਆਂ ਭੈਣਾਂ ਲਈ?
ਨਹੀਂ, ਬਿਲਕੁਲ।
ਸੋ ਬਾਕੀ ਵੀ ਜਿੰਨੇ ਇਹਦੇ ਵਰਗੇ ਕੁੱਤੇ ਬਿੱਲੇ ਭੌਂਕਦੇ ਨੇ, ਉਹਨਾਂ ਨੂੰ ਵੀ ਸਖਤ ਸ਼ਬਦਾਂ ਦੇ ਵਿੱਚ ਤਾੜਨਾ। ਤੁਸੀਂ ਵੀ ਬੰਦੇ ਦੇ ਪੁੱਤ ਬਣ ਜਾਓ, ਨਹੀਂ ਤਾਂ ਪ੍ਰਸ਼ਾਸਨ ਤੋਂ ਬਾਅਦ ਜਿਹੜਾ ਆਪਾਂ ਸਭ ਨੂੰ ਪਤਾ ਹੀ ਆ, ਚੂੰ ਕਰ ਅੱਜ ਹਮਾ ਹੀਲ ਤੇ ਦਰਗਜਸਤ ਹਲਾਲ ਅਸਤ ਬੁੱਧਨ ਬਾ ਸ਼ਮਸ਼ੀਰ ਦਸਤ, ਉਹ ਰਾਹ ਵੀ ਸਿੱਖਾਂ ਨੂੰ ਅਪਣਾਉਣਾ ਆਉਂਦਾ।
ਹੂੰ
ਪਰ ਇੱਥੇ ਪ੍ਰਸ਼ਾਸਨ ਦਾ ਜਿਹੜਾ ਰਵੱਈਆ ਵਾ ਉਹ ਬਹੁਤ ਪੋਜ਼ਿਟਿਵ ਰਿਹਾ ਜੀ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਇਹ ਪ੍ਰਸ਼ਾਸਨ ਨੇ ਨਾ ਅੱਜ ਜਿਹੜੀ ਕਾਰਵਾਈ ਕੀਤੀ ਆ, ਲੁਧਿਆਣੇ ਸ਼ਹਿਰ 'ਚ ਇਹੋ ਜਿਹੇ ਕੁੱਤੇ ਬਿੱਲੇ ਬੜੇ ਨੇ ਜਿਹੜੇ ਇੱਦਾਂ ਭੌਂਕਦੇ ਆ ਲੋਕਾਂ ਦੀਆਂ ਧੀਆਂ ਭੈਣਾਂ ਬਾਰੇ।
ਹੂੰ ਹੂੰ
ਅੱਜ ਜਿਹੜਾ ਕਹਿੰਦੇ ਆ ਨਾ ਇੱਕ ਕਾਂ ਮਾਰ ਕੇ ਟੰਗਤਾ, ਅੱਜ ਇੱਕ ਆ ਕਾਂ ਮਾਰ ਕੇ ਟੰਗਿਆ ਆ, ਬਾਕੀਆਂ ਨੂੰ ਵੀ ਕੰਨ ਹੋ ਜਾਣਗੇ ਵੀ ਜੇ ਹੁਣ ਅਸੀਂ ਕਿਸੇ ਦੀ ਕਮਿਊਨਿਟੀ ਖਿਲਾਫ ਜਾਂ ਕਿਸੇ ਦੀ ਧੀ ਭੈਣ ਖਿਲਾਫ ਬੋਲਾਂਗੇ ਤਾਂ ਅੱਜ ਜੋ ਇਹਦਾ ਹਸ਼ਰ ਹੋਇਆ ਉਹੀ ਉਹਨਾਂ ਦਾ ਹੋਊਗਾ।
ਕੀ ਆਉਣ ਵਾਲੇ ਸਮੇਂ 'ਚ ਉਹਨਾਂ ਲੋਕਾਂ ਦਾ ਵੀ ਧਿਆਨ ਰੱਖੋਗੇ ਜੀ?
ਧੰਨਵਾਦ ਜੀ, ਧੰਨਵਾਦ ਜੀ ਤੁਹਾਡਾ।
ਦੇਖੋ ਜੀ, ਅਸੀਂ ਤਾਂ ਜੇ ਕੋਈ ਕਿਸੇ ਦੀ ਧੀ ਭੈਣ ਬਾਰੇ ਬੋਲੂਗਾ ਉਹਨੂੰ ਸਖਤ ਤਾੜਨਾ ਦੇਵਾਂਗੇ, ਵੀ ਪਹਿਲਾਂ ਬੇਨਤੀ ਕਰਾਂਗੇ, ਫਿਰ ਆਹ ਕਾਰਵਾਈ ਤਾਂ ਹੈਗੀ ਓ ਆ।
ਧੰਨਵਾਦ ਜੀ। ਸੋ ਦੋਸਤੋ, ਤੁਸੀਂ ਦੇਖਿਆ ਇਸ ਸਮੇਂ ਅਸੀਂ ਲੁਧਿਆਣਾ ਦੇ ਥਾਣਾ ਸ਼ਿਮਲਾਪੁਰੀ ਦੇ ਬਾਹਰ ਖੜ੍ਹੇ ਹਾਂ, ਜਿੱਥੇ ਕਿ ਅੱਜ ਗੁਰਿੰਦਰ ਰੰਗਰੇਟਾ ਨੂੰ ਗ੍ਰਿਫਤਾਰ ਕਰਕੇ ਮਾਨਯੋਗ ਅਦਾਲਤ ਦੇ ਵਿੱਚ ਲੈ ਕੇ ਗਏ ਨੇ ਤੇ ਅਗਲੀ ਕਾਰਵਾਈ ਕੀ ਹੁੰਦੀ ਆ ਉਹ ਵੀ ਅਪਡੇਟ ਤੁਹਾਡੇ ਤੱਕ ਰੱਖਾਂਗੇ ਤੇ ਭਾਨਾ ਸਿੱਧੂ ਬਾਰੇ ਵੀ ਜਿਵੇਂ ਕਿ ਗੱਲਬਾਤ ਕੀਤੀ ਆ, ਉਹਦੇ ਬਾਰੇ ਵੀ ਕੀ ਅਪਡੇਟ ਆ ਦੱਸਾਂਗੇ। ਸੋ ਬਣੇ ਰਹਿਣਾ Unlimited Gyan ਦੇ ਨਾਲ, ਵੀਡੀਓ ਨੂੰ ਲਾਈਕ ਕਰਕੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ।